ਸਤਿ ਸ੍ਰੀ ਅਕਾਲ ਸਾਡਾ YouTube channel ਦੇਖਣ ਵਾਲੇ ਸਾਰੇ ਵੀਰਾਂ ਨੂੰ, ਸਾਰੇ ਪੰਜਾਬੀਆਂ ਨੂੰ। ਪੰਜਾਬ ਪੰਜਾਬੀਅਤ ਜਿੰਦਾਬਾਦ। ਤੇ ਇੱਕ ਪੰਜਾਬੀਓ ਸ਼ਿਕਵਾ ਲਾ ਲਓ ਤੁਹਾਡੇ ਨਾਲ, ਤੁਹਾਡੇ ਅੱਗੇ ਬੇਨਤੀ ਹੈ ਵੀ ਸਾਡੇ ਚੈਨਲ ਨੂੰ ਪੂਰਾ ਦੇਖ ਕੇ ਉਹਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਨਾ ਤਾਂ ਤੁਹਾਨੂੰ ਸੁਣਨ ਦਾ ਸਵਾਦ ਆਉਂਦਾ ਤੇ ਨਾ ਸਾਨੂੰ ਸੁਣਾਉਣ ਦਾ ਸਵਾਦ ਆਉਂਦਾ ਗਾ। ਤੇ ਜੇ ਚੰਗਾ ਲੱਗੇ ਤਾਂ ਸਾਡਾ ਕੰਟੈਕਟ ਜਾਂ ਸਾਡੀਆਂ ਗੱਲਾਂ ਜੇ ਤੁਹਾਡੇ ਨਾਲ ਪੂਰੇ ਨਹੀਂ ਉਤਰਦੀਆਂ ਗੀਆਂ ਤੁਹਾਡੇ ਹਿਸਾਬ ਨਾਲ, ਸਾਨੂੰ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਰ ਜਿਹੜੀ ਅੱਜ ਦੀ ਗੱਲ ਕਰ ਰਹੇ ਹਾਂ ਅਸੀਂ, ਉਹ ਬਹੁਤ ਖਾਸ ਆ ਕਿ ਜੋ ਸਾਡੇ ਭਾਵਨਾਵਾਂ ਨਾਲ ਵੀ ਜੁੜੀ ਵੀ ਆ, ਜੋ ਸਾਡੇ ਸਰੀਰ ਦਾ ਇੱਕ ਹਿੱਸਾ ਵੀ ਆ, ਕਿਉਂਕਿ ਨਨਕਾਣਾ ਸਾਹਿਬ ਨੂੰ ਅਸੀਂ ਸਾਰੇ ਸਿੱਖ ਸਜਦਾ ਕਰਦੇ ਆ ਤੇ ਹਰ ਰੋਜ਼ ਸੁਬਹ ਸ਼ਾਮ ਅਰਦਾਸ ਦੇ ਵਿੱਚ ਕਹਿੰਦੇ ਹੈਗੇ, ਜਿਨ੍ਹਾਂ ਗੁਰਧਾਮਾਂ ਨੂੰ ਖਾਲਸਾ ਪੰਥ ਤੋਂ ਵਿਛੋੜਿਆ ਗਿਆ ਏ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹਦੇ ਉੱਤੇ ਕੀ ਗੱਲ ਆ ਗਈ, ਉਹ ਤੁਹਾਨੂੰ ਮੈਂ ਦੱਸਦਾ। ਹੁਣੇ ਹੁਣੇ ਅੰਮ੍ਰਿਤਸਰ ਨਾਲ ਗੱਲ ਕੀਤੀ ਆ ਸਾਡੇ CM ਨੇ, ਪੰਜਾਬ ਦੇ ਨੇ। ਉਹਦੇ ਵਿੱਚ ਕੀ ਗੱਲ ਕੀਤੀ ਹੈਗੀ, ਹੜ੍ਹਾਂ ਦੇ ਪਾਣੀਆਂ ਦੇ ਉੱਤੇ ਕਰਨੀ ਹੋਣੀ ਆ ਗੱਲ, ਪਰ ਇਹ ਗੱਲ ਨਹੀਂ ਕੀਤੀ ਜੀ, ਕਿਉਂਕਿ ਉਹ ਗ੍ਰਹਿ ਮੰਤਰੀ ਆ। ਇਹ ਗੱਲ ਨਹੀਂ ਕੀਤੀ ਗਈ ਵੀ ਸਾਡੀਆਂ ਜੋ ਸਿੱਖ ਸੰਗਤਾਂ ਨੇ 47 ਤੋਂ ਬਾਅਦ ਅੱਜ ਤੱਕ ਕਦੇ ਰੁਕਾਵਟ ਨਹੀਂ ਆਈ ਉਹਦੇ ਵਿੱਚ, ਜਥਿਆਂ ਦੇ ਵਿੱਚ, ਬੇਸ਼ੱਕ ਸਾਡੀ 61 ਦੀ ਜੰਗ ਹੋਵੇ, ਬੇਸ਼ੱਕ ਸਾਡੀ 71 ਦੀ ਜੰਗ ਹੋਵੇ। ਇਹ ਪਹਿਲੀ ਵਾਰ ਹੋਇਆਗਾ ਵੀ ਜਿੱਥੇ ਭਾਰਤ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਖੇਡਿਆ ਜਾ ਰਿਹਾ, ਉੱਥੇ ਸਾਡੇ ਸਿੱਖਾਂ ਦੇ ਧਾਰਮਿਕ ਸਥਾਨ, ਸਾਡਾ ਮੱਕਾ ਨਨਕਾਣਾ ਸਾਹਿਬ ਜਾਣ ਤੋਂ ਭਾਰਤ ਸਰਕਾਰ ਰੋਕ ਰਹੀ ਆ। ਕਿਉਂ ਰੋਕ ਰਹੀ ਆ? ਜਿੱਥੇ ਤੁਸੀਂ ਖੇਡਾਂ ਨੂੰ ਕਹਿੰਦੇ ਹੋਗੇ ਵੀ ਇਹ ਪਿਆਰ ਵਧਾਉਂਦੀਆਂ ਨੇ, ਪਰ ਸਾਡਾ ਤਾਂ ਪਿਆਰ ਹੀ ਉੱਥੋਂ ਸ਼ੁਰੂ ਹੁੰਦਾਗਾ ਨਨਕਾਣਾ ਸਾਹਿਬ ਤੋਂ। ਇਸ ਕਰਕੇ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾਗਾ ਵੀ ਸਿੱਖਾਂ ਦੀਆਂ ਭਾਵਨਾਵਾਂ ਨਾਲ, ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਨਾਲ ਤੁਸੀਂ ਜੋ ਧੱਕਾ ਕਰ ਰਹੇ ਹੋਗੇ, ਇਹ ਧੱਕਾ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਬਰਦਾਸ਼ਤ ਦੀ ਕੋਈ ਵੀ ਹੱਦ ਹੁੰਦੀ ਹੈਗੀ। ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਹੈਗੀ ਤੇ ਜਿਹੜੇ ਉਹਨਾਂ ਦੇ ਚਹੇਤੇ ਆਗੇ, ਉਹਨਾਂ ਨੂੰ ਵੀ ਬੇਨਤੀ ਹੈਗੀ ਵੀ ਕੱਲ੍ਹ ਨੂੰ ਫੇਰ ਤੁਸੀਂ ਲੋਕਾਂ ਦੇ ਵਿੱਚ ਆਉਣਾਗਾ, ਸਿੱਖਾਂ ਦੇ ਕੋਲੇ ਮਦਦ ਲਈ ਆਉਣਾਗਾ, ਪਰ ਜਦੋਂ ਤੁਸੀਂ ਸਾਡੇ ਧਾਰਮਿਕ ਸਥਾਨਾਂ ਨੂੰ ਸਾਡੇ ਦਰਸ਼ਨ ਨਹੀਂ ਕਰਾਉਂਦੇ ਤਾਂ ਅਸੀਂ ਤੁਹਾਨੂੰ ਆਪਣੇ ਨਹੀਂ ਦੀਂਹਦੇਗੇ, ਸਾਨੂੰ ਤੁਸੀਂ ਬੇਗਾਨੇ ਬਣਾ ਰੱਖਿਆਗਾ। ਇਸ ਕਰਕੇ ਸਿਰਫ ਇੰਨੀਆਂ ਹੀ ਬੇਨਤੀਆਂ ਨੇ ਸਰਕਾਰ ਨੂੰ ਕਿ ਜੋ ਸਾਡੇ ਜਥੇ ਪਹਿਲਾਂ ਵੀ ਜਾਂਦੇ ਆ ਨਨਕਾਣਾ ਸਾਹਿਬ ਨੂੰ, ਉਹ ਉਵੇਂ ਜਿਵੇਂ ਬਰਕਰਾਰ ਰਹਿਣ ਤੇ ਅਸੀਂ ਆਪਦੇ ਧਾਰਮਿਕ ਸਥਾਨਾਂ ਦੀ ਜੋ ਯਾਤਰਾ ਉਹ ਕਰਕੇ ਆਈਏ। ਤੁਸੀਂ ਆਪਦੀਆਂ ਹੱਦਾਂ ਤਾਰਾਂ ਉਵੇਂ ਜਿਵੇਂ ਰੱਖ ਲਓ, ਪਰ ਸਾਨੂੰ ਜਾਣ ਦੀ ਇਜਾਜ਼ਤ ਜ਼ਰੂਰੀ ਹੋਣੀ ਚਾਹੀਦੀ ਹੈ। ਤੇ ਸਰਕਾਰ ਦੇ ਇਸ ਵਤੀਰੇ ਤੋਂ ਮੈਨੂੰ ਚਮਕੀਲੇ ਦਾ ਉਹ ਗਾਣਾ ਚੇਤੇ ਆ ਗਿਆ, ਜਿਹਦੇ ਵਿੱਚ ਉਹਨੇ ਕਿਹਾ ਸੀ, ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਅੱਜ ਸਾਨੂੰ ਉਹ ਬੋਲਾਂ ਦਾ ਅਹਿਸਾਸ ਹੋ ਰਿਹਾ ਵੀ ਸਾਥੋਂ ਸੱਚੀ ਮੁੱਚੀ ਸਾਡਾ ਨਨਕਾਣਾ ਖੋਹਿਆ ਗਿਆਗਾ। ਜੇ ਸਾਡਾ ਨਨਕਾਣਾ ਸਾਡੇ ਕੋਲ ਹੁੰਦਾ ਤਾਂ ਅੱਜ ਸਾਨੂੰ ਉਹ ਅਹਿਸਾਸ ਜਾਂ ਉਹਨਾਂ ਦੇ ਉੱਤੇ ਕੀ ਟੇਕ ਰੱਖਦੇ ਸੀ ਸਰਕਾਰ ਤੇ, ਉਹ ਨਾ ਹੁੰਦੀ, ਕਿਉਂਕਿ ਸਾਡਾ ਆਪਣਾ ਰਾਜ ਹੋਣਾ ਸੀ। ਇਸ ਕਰਕੇ ਆਪਦੀਆਂ ਜਿਹੜੀਆਂ ਹੱਦਾਂ ਨੇਗੀਆਂ, ਜਿਹੜੀਆਂ ਤਾਰਾਂ ਨੇ, ਉਹ ਸਰਕਾਰ ਰੱਖੇ, ਪਰ ਸਾਨੂੰ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਆ ਸਾਡੇ ਧਾਰਮਿਕ ਸਥਾਨਾਂ ਤੇ, ਜਿੱਥੇ ਸਾਡੇ ਗੁਰੂ ਨਾਨਕ ਜੀ ਨੇ ਆਪਦੇ ਚਰਨ ਪਾਏ ਹੈਗੇ। ਜੇ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਇਹ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਕਿ ਹਰ ਸਿੱਖ ਸੰਗਤ ਦੇ ਕੋਲ ਜਾਵੇ ਤੇ ਸਰਕਾਰਾਂ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।